ਲਓ, ਇੱਕ ਪਾਸੇ ਪਿੰਡ ਵਾਲਾ ਕਰਨਵੀਰ ਕਹਿੰਦੀ ਆ ਵਧੀਆ, ਅੱਜ ਦੱਸਣਾ ਪਊ ਪਿੰਡ ਦਾ ਮੇਲਾ ਪਤੰਦਰ, ਲਾਜ ਰੱਖ ਲਈ ਪਿੰਡ ਵਾਲਿਆਂ ਦੀ। ਦੇਖੀ ਕਿਤੇ ਉਹ ਨਾ ਹੋ ਜੇ ਕਿਤੇ ਪਿੰਡ ਵਾਲੇ। ਇੱਧਰ ਬਜ਼ੁਰਗ ਵੀ ਬੈਠੇ ਆ ਸਾਡੇ, ਇਹ ਵੀ ਦੇਖੀ ਜਾਂਦੇ ਆ ਕੀ ਬਣਦਾ, ਕੀ ਬਣਦਾ, ਕੀ ਬਣਦਾ।
ਕਿਹੜੇ ਸਰ ਨੂੰ? ਆ ਗਈ।
ਪੈਨ ਚਾਹੀਦਾ ਸੀ।
ਕਰਨਵੀਰ, ਕੁਝ ਕਰਨਾ ਪੈਣਾ, ਐ ਨਹੀਂ ਸਰਨਾ।
ਚੱਲ ਚੱਲ ਕਰਨ, ਚੱਲ ਕਰਨ।
ਆਇਣ ਦੋਨੇ ਦੋਨੇ ਹੀ ਭੈੜੇ ਆ, ਦੋਨਾਂ ਦੀ ਕਾਲੀਆਂ ਨਿੱਕਰਾਂ ਨੇ। ਇੱਕ ਚਿੱਟੀਆਂ ਨਿੱਕਰਾਂ ਵਾਲੇ ਵੀ ਮਸ਼ਹੂਰ ਹੋਇਆ ਕਬੱਡੀ ਦੇ ਵਿੱਚ, ਪਰ ਅੱਜ ਮੇਲਾ ਬਿਗੜਵਾਲ ਦਾ ਹੈ। ਡਾਕਟਰ ਵੀ ਵੀ ਦੇਖੀ ਜਾਂਦੇ ਆ ਵੀ ਆ ਬਾਲੇ ਭੈੜੇ ਆ, ਆ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਨੇ ਪਿੰਡ ਦਾ ਨਾਂ ਚਮਕਾਉਣਾ ਤੇ ਨਾਲ ਆਪਣੇ ਮਾਂ-ਬਾਪ ਦਾ ਨਾਂ ਚਮਕਾਉਣਾ ਹੈ।
ਬੱਚੇ ਮੈਡਮ ਬਹੁਤ ਹੋਣੇ ਬਾਂਹ ਲਾ ਲਈ ਉਹਨੇ। Very good. ਦੁਬਾਰਾ ਹੋ ਗਿਆ, ਟਾਈਮ ਪੂਰਾ ਹੋ ਗਿਆ।
ਕਰਨਾ ਬੜਾ ਫਿਰ ਆਈ ਨਹੀਂ।
ਬਹਿ ਜਾ, ਬਹਿ ਜਾ, ਸਾਨੂੰ ਵੀ ਦੇਖ ਲੈਣ ਦੇ।
ਐਵੇਂ ਹੀ ਲਵਾ ਜੀ।
ਬਹਿ ਜਾ, ਬਹਿ ਕੇ ਦੇਖ ਦੇਖ।
ਕੰਨ ਤੇ ਕੀ ਲੱਗਿਆ ਹੋਇਆ ਇੱਥੇ? ਕੋਈ ਨਾ, ਕੋਈ ਨਾ।
ਅਜੀਤ ਕੁਮਾਰ ਵਰਸਸ ਕਰਨਵੀਰ। ਐਨ ਦੋਨੀ ਭੈੜੇ ਆ ਵੱਡੇ ਭਾਈ, ਮਿਹਨਤ ਬੋਲਦੀ ਆ ਮੁੰਡਿਆਂ ਦੀ। ਧੰਨਵਾਦ ਹੈ ਟੀਚਰਾਂ ਦਾ ਜਿਨ੍ਹਾਂ ਨੇ ਪੜ੍ਹਾਈ ਤੋਂ ਇਲਾਵਾ ਗੇਮਾਂ ਵੱਲ ਵੀ ਧਿਆਨ ਦਿੱਤਾ। ਨਹੀਂ ਜੀ, ਹਲੇ ਕੁਝ ਨਹੀਂ ਹੋਇਆ, ਕਿਉਂਕਿ ਬਿਗੜਵਾਲ ਦਾ ਮੁੰਡਾ ਹੈ, ਆ ਕਹਿੰਦਾ ਪਿੰਡ 'ਚ ਖੇਡ ਰਿਹਾ। ਆ ਮੈਚ ਮੈਨੂੰ ਲੱਗਦਾ ਲੰਬਾ ਜਾਣਾ ਬਾਈ। ਨਹੀਂ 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 ਨਹੀਂ। ਉਹਦਾ ਹੱਥ ਵੀ ਸੀ ਬਾਈ ਥੱਲੇ ਉਹਨੇ।
ਹੱਥ ਕਰ ਲੈ ਜਣੇ।
ਜਿਵੇਂ ਅੰਪਾਇਰ ਸਾਹਿਬ ਦੇ ਫੈਸਲੇ ਹੋਣੇ ਆ ਬਾਈ, ਕੋਈ ਨਾ ਬੋਲੇ ਬਾਹਰੋਂ।
ਲੱਗ ਗਈ ਸੀ।
ਗਰਦਨ ਨੂੰ ਹੱਥ ਨਹੀਂ ਪਾਣੀ, ਗਰਦਨ ਨੂੰ ਹੱਥ ਨਹੀਂ ਪਾਣੀ, ਗਰਦਨ ਨੂੰ ਨਹੀਂ ਹੱਥ ਪਾਣਾ।